ਅੱਜ ਗੱਲ ਕਰਨੀ ਹੈ Florida ਦੇ ਵਿੱਚ ਹੋਏ ਟਰੱਕ ਹਾਦਸੇ ਦੀ, ਜੋ ਕਿ ਯੂਐਸ ਦਾ ਬਹੁਚਰਚਿਤ ਟਰੱਕ ਹਾਦਸਾ ਹੈ ਤੇ ਇਹਦੇ ਵਿੱਚ ਖਾਸ ਕਰਕੇ ਜਿਹੜਾ ਦੋਸ਼ੀ ਵਿਅਕਤੀ ਹੈ ਉਹ ਪੰਜਾਬੀ ਹੈ, ਸਰਦਾਰ ਹੈ, ਉਹਦੇ ਸਿਰ ਦੇ ਉੱਤੇ ਪੱਗ ਹੈ। ਸੋ ਇਹ ਮਸਲਾ ਜਿਹੜਾ ਹੈ ਉਹ ਹੌਲੀ-ਹੌਲੀ ਇੱਕ ਕਮਿਊਨਿਟੀ ਦਾ ਮਸਲਾ ਬਣਦਾ ਜਾ ਰਿਹਾ ਹੈ। ਇਸ ਮਸਲੇ ਨੂੰ ਲੈ ਕੇ ਇੱਕ ਪਾਸੇ ਪਟੀਸ਼ਨ ਸਾਈਨ ਕਰਵਾਈ ਜਾ ਰਹੀ ਹੈ, ਸੋਸ਼ਲ ਮੀਡੀਆ ਦੇ ਉੱਤੇ ਰੌਲਾ ਪੈ ਗਿਆ ਕਿ ਭਈ ਪੰਤਾਲੀ ਸਾਲ ਦੀ ਇਸ ਸ਼ਖਸ ਨੂੰ ਸਜ਼ਾ ਹੋ ਗਈ ਹੈ ਤੇ ਇਹਦੇ ਪੈਰਲਲ ਹੀ ਇੱਕ ਹੋਰ ਇਸੇ ਤਰ੍ਹਾਂ ਦੇ ਨਾਲ ਮਿਲਦਾ ਜੁਲਦਾ ਜਿਹੜਾ ਕੇਸ ਹੈ ਉਹਦਾ ਐਗਜ਼ਾਮਪਲ ਦੇ ਕੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਹਾਈਪ ਕ੍ਰੀਏਟ ਕੀਤੀ ਜਾ ਰਹੀ ਹੈ, ਇੱਕ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਭਈ ਜੇਕਰ ਆਪਣੇ ਇਸ ਪੰਜਾਬੀ ਵੀਰ ਨੂੰ ਤੁਸੀਂ ਇਨਸਾਫ ਦਿਵਾਉਣਾ ਚਾਹੁੰਦੇ ਹੋ, ਜੇ ਆਪਣੇ ਇਸ ਪੰਜਾਬੀ ਵੀਰ ਦੇ ਤੁਸੀਂ ਹੱਕ ਵਿੱਚ ਖੜਨਾ ਚਾਹੁੰਦੇ ਹੋ ਤਾਂ ਉਸ ਪਟੀਸ਼ਨ ਦੇ ਉੱਤੇ ਸਾਈਨ ਕਰੋ। ਪਰ ਅਸਲ ਦੇ ਵਿੱਚ ਕੇਸ ਬਾਰੇ ਵੀ ਕਿਸੇ ਨੇ ਕੋਈ ਸਟੱਡੀ ਕੀਤੀ? ਇਹ ਬਹੁਤ ਵੱਡਾ ਆਪਣੇ ਆਪ ਦੇ ਵਿੱਚ ਕੁਐਸਚਨ ਹੈ। ਜਦ ਕਿ ਇੱਕ ਬੜੀ ਕਲੀਅਰ ਗੱਲ ਹੈ ਕਿ ਜਿਹੜੀਆਂ ਵੀ ਬਾਹਰਲੇ ਮੁਲਕ ਦੀਆਂ, ਖਾਸ ਕਰਕੇ ਜਿਵੇਂ ਯੂ ਐਸ, ਕੈਨੇਡਾ ਜਾਂ ਵੈਸਟਰਨ ਕੰਟਰੀਜ਼ ਦਾ ਸਿਸਟਮ ਹੈ, ਉਹ ਬਹੁਤ ਪਾਰਦਰਸ਼ੀ ਤੇ ਬੜਾ ਸਪਸ਼ਟ ਤੇ ਜੋ ਕੁਝ ਹੋ ਰਿਹਾ ਹੁੰਦਾ ਹੈ ਉਹ ਮੀਡੀਆ ਦੇ ਵਿੱਚ ਕਿਰਲੇ ਕਲੀਅਰਲੀ ਜਿਹੜਾ ਵਾ ਉਹ ਮੈਂਸ਼ਨ ਹੁੰਦਾ ਹੈ, ਬਹੁਤਾ ਕੁਝ ਲੁਕਾਇਆ ਛੁਪਾਇਆ ਜਿਹੜਾ ਉਹ ਨਹੀਂ ਜਾਂਦਾ। ਹੁਣ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ ਪੂਰਾ ਪੰਜਾਬ ਤੇ ਜਿੰਨੇ ਵੀ ਵਿਦੇਸ਼ੀ ਵੀਰ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਖੜੇ ਨੇ ਤੇ ਸਭ ਨੇ ਲਗਭਗ ਜਿਹਦੇ ਕੋਲੋਂ ਲਿੰਕ ਪਹੁੰਚਾ ਉਹਨੇ ਉਹ ਪਟੀਸ਼ਨ ਜਿਹੜੀ ਹੈ ਉਹ ਸਾਈਨ ਕਰ ਦਿੱਤੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਨਾ ਹੈ ਕਿ ਹਰਜਿੰਦਰ ਸਿੰਘ ਦੀ ਜੋ ਬੀਤੇ ਕੱਲ ਕੋਰਟ ਦੇ ਵਿੱਚ ਪੇਸ਼ੀ ਹੋਈ ਹੈ, ਉਹਦੇ ਵਿੱਚ ਕੋਰਟ ਨੇ ਜੋ ਟਿੱਪਣੀਆਂ ਕੀਤੀਆਂ, ਥੋੜਾ ਜਿਹਾ ਸਾਨੂੰ ਉਹਦੇ ਉੱਤੇ ਵੀ ਗੌਰ ਕਰਨਾ ਚਾਹੀਦਾ ਹੈ ਤੇ ਥੋੜਾ ਜਿਹਾ ਇਸ ਨੂੰ ਇਮੋਸ਼ਨ ਤੋਂ ਇਲਾਵਾ ਥੋੜਾ ਜਿਹਾ ਇਸ ਨੂੰ ਦਿਮਾਗ ਦੇ ਨਾਲ ਵੀ ਸੋਚਣ ਦੀ ਲੋੜ ਹੈਗੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਹਰਜਿੰਦਰ ਸਿੰਘ ਨੂੰ ਲੈ ਕੇ ਕੋਰਟ ਨੇ ਜੋ ਟਿੱਪਣੀਆਂ ਕੀਤੀਆਂ ਤੇ ਕੋਰਟ ਦੀ ਜਿਹੜੀ ਪ੍ਰੋਸੀਡਿੰਗ ਸੀਗੀ, ਖਾਸ ਕਰਕੇ ਜਦੋਂ ਪੇਸ਼ ਹੋਏ ਨੇ ਹਰਜਿੰਦਰ ਸਿੰਘ, ਜਦੋਂ ਆਪਣਾ ਸਿਰ ਥੱਲੇ ਕਰਕੇ ਖੜੇ ਰਹਿੰਦੇ ਨੇ ਤੇ ਇੱਕ ਪੰਜਾਬੀ ਭੈਣ ਜਿਹੜਾ ਹੈ ਉਹਦਾ ਟਰਾਂਸਲੇਟ ਕਰਦੀ ਹੈ, ਜੋ ਵੀ ਜੱਜ ਦੇ ਵੱਲੋਂ ਕਿਹਾ ਜਾਂਦਾ ਹੈ, ਜੋ ਵਾਰਤਾਲਾਪ ਹੁੰਦੀ ਹੈ, ਉਹਨੂੰ ਨਾ ਸਿਰਫ ਅੰਗਰੇਜ਼ੀ ਸਗੋਂ ਪੰਜਾਬੀ ਦੇ ਵਿੱਚ ਤਰਜਮਾ ਕਰਕੇ, ਟਰਾਂਸਲੇਟ ਕਰਕੇ ਹਰਜਿੰਦਰ ਸਿੰਘ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਭਈ ਜੱਜ ਕੀ ਕਹਿ ਰਹੇ ਆ। ਤੇ ਹਰਜਿੰਦਰ ਸਿੰਘ ਜਿਹੜਾ ਹੈ ਉਹਨੇ ਹਾਲਾਂਕਿ ਕੋਈ ਵੀ ਆਪਣੇ ਵੱਲੋਂ, ਉਹਨੇ ਸਿਰਫ ਸਿਰ ਥੱਲੇ ਕਰਕੇ ਉਹਨਾਂ ਚੀਜ਼ਾਂ ਨੂੰ ਸੁਣਿਆ, ਆਪਣੇ ਵੱਲੋਂ ਉਹਦੇ ਵੱਲੋਂ ਕੋਈ ਵੀ ਬਿਆਨ ਜਿਹੜਾ ਉਹ ਨਹੀਂ ਦਿੱਤਾ ਗਿਆ। ਹੁਣ ਸਭ ਤੋਂ ਪਹਿਲਾਂ ਉਸ ਹੀਅਰਿੰਗ ਦੇ ਵਿੱਚ ਇੱਕ ਵੀਡੀਓ ਸਾਹਮਣੇ ਆਈ ਹੈ ਜਿਹੜੀ ਕਿ ਸੈਂਟ ਲੂਇਸ ਪੁਲਿਸ ਦੇ ਵੱਲੋਂ ਇਸ਼ੂ ਕੀਤੀ ਗਈ ਹੈ ਜਾਂ ਕੋਰਟ ਦੇ ਵੱਲੋਂ ਇਸ਼ੂ ਕੀਤੀ ਗਈ ਹੈ। ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਉਹ ਤਸਵੀਰ ਪਈ ਹੋਈ ਹੈ, ਤੁਸੀਂ ਉੱਥੇ ਵੀ ਜਾ ਕੇ ਦੇਖ ਸਕਦੇ ਹੋ। ਤਾਂ ਆਪਾਂ ਇੱਕ ਵਾਰੀ ਉਹਨੂੰ ਦੇਖ ਲੈਂਦੇ ਹਾਂ, ਫਿਰ ਆਪਾਂ ਅੱਗੇ ਚਰਚਾ ਕਰਦੇ ਹਾਂ ਇਸ ਟੌਪਿਕ ਦੇ ਉੱਤੇ।
There is proof by preponderance of the evidence
ਤੇ ਸਾਨੂੰ ਹੋਰ ਵੀ ਸਬੂਤ ਮਿਲਿਆ
that the defendant is an unauthorized alien.
ਤੇ ਜਿਹੜਾ ਬੰਦਾ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਨਾ, ਉਹਨੂੰ ਅਹ, ਉਹ ਜਿਹੜਾ ਨਾ ਇੱਥੇ ਇੱਥੇ ਰਹਿੰਦ- ਰਹਿੰਦਾ ਪਿਆ ਨਾ, ਉਹਨੂੰ ਜ- ਉਹ ਨਜਾਇਜ਼ ਰਹਿੰਦਾ ਪਿਆ ਇੱਥੇ।
Therefore, this court finds you present
ਤੇ ਅਸੀਂ ਚਾਹ ਅਸੀਂ ਚਾਹੁੰਦੇ ਹਾਂ ਕਿ ਕੋ- ਜਿਹੜਾ ਅਦਾਲਤ ਹੈਗੀ ਨਾ, ਤੁਸ- ਅਹ, ਉਹਦੇ ਸਾਹਮਣੇ ਤੁਸੀਂ ਪੇਸ਼ ਕਰੋ।
a substantial flight risk
Judge, could you repeat that, please?
a substantial flight risk
Okay, ਉਹ ਕਹਿੰਦੇ ਨੇ ਕਿ ਨਾ ਇਹਦੇ ਉੱਤੇ ਨਾ ਤੁਹਾਨੂੰ ਹੋਰ ਵੀ ਖਤਰਾ ਹੈਗਾ ਹੈ, ਕਾਫੀ ਜ਼ਿਆਦਾ।
and there are no conditions of release that will ensure your appearance at trial.
ਤੇ ਜੇ ਅਸੀਂ ਤੁਹਾਨੂੰ ਛੱਡ ਦਿੰਦੇ ਆ, ਖਤਰਾ ਇਹਦਾ ਹੈਗਾ ਕਿ ਜੇ ਤੁਹਾਨੂੰ ਅਸੀਂ ਛੱਡਦੇ ਹੀ, ਹੋ ਸਕਦਾ ਤੁਸੀਂ ਪੇਸ਼ੀ ਵਾਸਤੇ ਆਵੋ ਵੀ ਨਾ।
Therefore, sir, I'm setting your bond on each charge at no bond.
ਤਸਵੀਰ ਤੁਸੀਂ ਦੇਖ ਹੀ ਲਈ ਹੈ। ਸੋਸ਼ਲ ਮੀਡੀਆ ਤੇ ਇਹ ਤਸਵੀਰ ਜਿਹੜੀ ਆ ਉਹ ਵਾਇਰਲ ਵੀ ਹੋਈ ਹੈ ਤੇ ਇਹਦੇ ਵਿੱਚ ਜਿਹੜੇ ਜੱਜ ਨੇ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ ਹੈ ਤੇ ਇੱਕ ਬਹੁਤ ਵੱਡੀ ਟਿੱਪਣੀ ਕੀਤੀ ਹੈ ਜੋ ਸਾਨੂੰ ਸਾਰੇ ਭਾਈਚਾਰੇ ਨੂੰ ਸਮਝਣ ਦੀ ਲੋੜ ਹੈ। ਬੜੇ ਧਿਆਨ ਦੇ ਨਾਲ ਇਸ ਚੀਜ਼ ਨੂੰ ਸਮਝੋ, ਸਿਰਫ ਰੌਲਾ ਪਾਉਣ ਦੀ ਨਹੀਂ, ਇਸ ਚੀਜ਼ ਨੂੰ ਧਿਆਨ ਨਾਲ ਤੇ ਦਿਮਾਗ ਨਾਲ ਸਮਝਣ ਦੀ ਵੀ ਲੋੜ ਹੈ। ਜੱਜ ਨੇ ਟਿੱਪਣੀ ਦੇ ਵਿੱਚ ਇੱਕ ਬਹੁਤ ਜ਼ਰੂਰੀ ਗੱਲ ਕੀਤੀ ਹੈ ਜੋ ਸਾਰੇ ਪੰਜਾਬੀ ਕਮਿਊਨਿਟੀ ਵਾਸਤੇ ਬਹੁਤ ਇੰਪੋਰਟੈਂਟ ਹੈ। ਉਹਨਾਂ ਨੇ ਕਿਹਾ ਕਿ ਭਈ ਅਸੀਂ ਜ਼ਮਾਨਤ ਇਸ ਕਰਕੇ ਨਹੀਂ ਦੇ ਰਹੇ ਕਿ ਤੁਸੀਂ ਦੁਬਾਰਾ ਪੇਸ਼ੀ ਤੇ ਨਹੀਂ ਆਉਣਾ। ਸਾਨੂੰ ਇਹ ਖਦਸ਼ਾ ਹੈ, ਸਾਨੂੰ ਇੰਜ ਲੱਗਦਾ ਹੈ ਕਿ ਤੁਸੀਂ ਦੁਬਾਰਾ ਪੇਸ਼ੀ ਦੇ ਉੱਤੇ ਨਹੀਂ ਆਓਗੇ, ਯਾਨੀ ਕਿ ਤੁਸੀਂ ਭੱਜ ਜਾਓਗੇ ਜਾਂ ਤੁਸੀਂ ਭਗੌੜੇ ਹੋ ਜਾਓਗੇ ਜਾਂ ਤੁਸੀਂ ਫਿਰ ਲੱਭਣਾ ਨਹੀਂ ਹੈਗਾ। ਇੱਕ ਇਨਡਾਇਰੈਕਟ ਵੇ ਨਾਲ ਸੋਚਿਆ ਜਾਵੇ ਤੇ ਇਸ ਤਰੀਕੇ ਦੀ ਇਹ ਟਿੱਪਣੀ ਹੈਗੀ ਹੈ। ਹੁਣ ਇਸ ਤਰ੍ਹਾਂ ਦੀ ਟਿੱਪਣੀ ਅਗਰ ਕੋਈ ਬਾਹਰਲੇ ਮੁਲਕ ਦੀ ਕੰਟਰੀ ਦਾ ਕੋਈ ਜੱਜ ਕਰਦਾ ਹੈ ਤਾਂ ਥੋੜਾ ਜਿਹਾ ਸਾਨੂੰ ਉਹਨੂੰ ਵੀ ਵਿਚਾਰਨ ਦੀ ਲੋੜ ਹੈਗੀ ਹੈ, ਦੋਵਾਂ ਪੱਖ ਤੋਂ ਸੋਚਣ ਦੀ ਲੋੜ ਹੈਗੀ ਹੈ। ਯਾਨੀ ਕਿ ਸਾਡੀ ਕਮਿਊਨਿਟੀ ਦੀ ਜਾਂ ਸਾਡੀ ਪਰਸੈਪਸ਼ਨ ਕੀ ਬਣ ਗਈ ਹੈ ਕਿ ਭਈ ਅਸੀਂ ਜਿਹੜੇ ਕਾਨੂੰਨ ਹੈ ਉਹਦਾ ਵਾਇਲੇਸ਼ਨ ਕਰਾਂਗੇ। ਉਹਨਾਂ ਨੇ ਕਿਹਾ ਕਿ ਤੁਸੀਂ ਅਨਐਥੋਰਾਈਜ਼ਡ ਪਰਸਨ ਹੋ, ਤੁਸੀਂ ਸਾਡੀ ਕੰਟਰੀ ਦੇ ਵਿੱਚ, ਯਾਨੀ ਕਿ ਅਮਰੀਕਾ ਦੇ ਵਿੱਚ ਇਨਲੀਗਲ ਹੋ, ਤੇ ਸਾਨੂੰ ਇੰਜ ਖਤਰਾ ਇਹ ਹੈ ਕਿ ਭਈ ਜੇਕਰ ਤੁਸੀਂ ਤੁਹਾਨੂੰ ਛੱਡ ਦਿੱਤਾ ਜਾਂਦਾ ਹੈ ਤਾਂ ਤੁਸੀਂ ਦੁਬਾਰਾ ਮੁੜ ਪੇਸ਼ੀ ਤੇ ਵੀ ਨਹੀਂ ਆਉਣਾ ਹੈਗਾ। ਹੁਣ ਦੂਜੀ ਗੱਲ, ਇੱਕ ਤੇ ਗੱਲ ਇਹ ਹੋ ਗਈ, ਹੁਣ ਦੂਜੀ ਗੱਲ ਇੱਕ ਹੋਰ ਸਮਝੋ, ਉਹ ਵੀ ਧਿਆਨ ਦੇਣ ਵਾਲੀ ਗੱਲ ਹੈ।
ਜਦੋਂ ਕੋਰਟ ਨੇ ਹਾਲੇ ਤੱਕ ਸਜ਼ਾ ਨਿਯਤ ਨਹੀਂ ਕੀਤੀ ਤੇ ਸੋਸ਼ਲ ਮੀਡੀਆ ਤੇ ਇਸ ਗੱਲ ਦਾ ਰੌਲਾ ਪਾਉਣਾ ਤੇ ਕਿਸੇ ਕੇਸ ਦੇ ਨਾਲ ਉਹਨੂੰ ਕੰਪੇਅਰ ਕਰਨਾ, ਮੈਨੂੰ ਲੱਗਦਾ ਹੈ ਕਿ ਕੋਈ ਵੀ ਇਹ ਵਾਜਬ ਗੱਲ ਨਹੀਂ ਹੈਗੀ। ਸਾਨੂੰ ਇਸ ਐਕਸੀਡੈਂਟ ਤੋਂ ਬਹੁਤ ਵੱਡੀ ਸਿੱਖਿਆ ਲੈਣੀ ਚਾਹੀਦੀ ਹੈ ਤੇ ਖਾਸ ਕਰਕੇ ਜਿਹੜਾ ਸਾਡਾ ਪੰਜਾਬੀ ਭਾਈਚਾਰਾ ਬਾਹਰ ਰਹਿੰਦਾ ਹੈ, ਸਾਨੂੰ ਸਭ ਤੋਂ ਪਹਿਲਾਂ ਤਾਂ ਆਪਣੀ ਇੱਕ ਇਮੇਜ ਸੁਧਾਰਨ ਦੀ ਲੋੜ ਹੈਗੀ ਹੈ। ਜਦੋਂ ਆਪਾਂ ਪੱਗ ਬੰਨ੍ਹ ਕੇ ਕਿਸੇ ਵੀ ਕੰਟਰੀ ਦੇ ਵਿੱਚ, ਕਿਤੇ ਵੀ ਦੁਨੀਆ ਦੇ ਵਿੱਚ ਕੰਮ ਕਰਦੇ ਹਾਂ, ਤਾਂ ਉਹ ਸਿਰਫ ਅਸੀਂ ਇੰਡੀਵਿਜੂਅਲ ਨਹੀਂ ਹੁੰਦੇ, ਉਹ ਪੱਗ ਸਾਡੇ ਪੂਰੇ ਪੰਜਾਬੀ ਭਾਈਚਾਰੇ ਦੀ ਹੁੰਦੀ ਹੈ, ਪੂਰੇ ਸਿੱਖ ਕਮਿਊਨਿਟੀ ਦੀ। ਉਹ ਕਹਿ ਸਕਦੇ ਆ ਕਿ ਤੁਸੀਂ ਇੱਕ ਸਿਰ ਤੇ ਭਾਰ ਚੁੱਕੀ ਬੈਠੇ ਹੁੰਦੇ ਹੋ। ਸੋ ਤੁਸੀਂ ਉਸ ਪੱਗ ਦੇ ਨਾਲ ਡਿਸਾਈਡ ਕਰਨਾ ਹੈ ਕਿ ਭਈ ਅਸੀਂ ਕੀ ਕਰਨਾ ਹੈ। ਅਸੀਂ ਬੜਾ ਮਾਣ ਮਹਿਸੂਸ ਕਰਦੇ ਹਾਂ ਜਦੋਂ ਕੋਈ ਵੀ ਬਾਹਰਲੇ ਮੁਲਕ ਦੇ ਵਿੱਚ ਜਾਂ ਕਿਸੇ ਵੀ ਪੋਜੀਸ਼ਨ ਦੇ ਉੱਤੇ ਜਦੋਂ ਸਿੱਖ ਕਮਿਊਨਿਟੀ ਸਾਨੂੰ ਦਿਖਦੀ ਹੈ, ਜਦੋਂ ਪੱਗ ਦਿਖਦੀ ਹੈ, ਤਾਂ ਸਾਨੂੰ ਬੜਾ ਚੰਗਾ ਲੱਗਦਾ ਹੈ ਤੇ ਬੜਾ ਮਾਣ ਮਹਿਸੂਸ ਹੁੰਦਾ ਹੈ। ਪਰ ਜਦੋਂ ਇਸ ਤਰ੍ਹਾਂ ਦੇ ਕੇਸ ਆ ਜਾਂਦੇ ਆ ਤਾਂ ਮੈਨੂੰ ਇੰਜ ਲੱਗਦਾ ਹੈ ਕਿ ਥੋੜਾ ਜਿਹਾ ਆਪਾਂ ਦੂਜੇ ਪੱਖ ਤੇ ਵੀ ਸੋਚ ਕੇ ਦੇਖੀਏ। ਸੇਮ ਸਿਚੁਏਸ਼ਨ ਜੇਕਰ ਕਿਸੇ ਪੰਜਾਬੀ ਵਿਅਕਤੀ ਦੇ ਨਾਲ ਜਾਂ ਪੰਜਾਬੀ ਭਾਈਚਾਰੇ ਦੇ ਨਾਲ ਹੋਈ ਹੁੰਦੀ, ਜਿਨ੍ਹਾਂ ਦੇ ਤਿੰਨ ਬੰਦੇ ਚਲੇ ਗਏ ਹੁੰਦੇ, ਤਾਂ ਵੀ ਅਸੀਂ ਇਦਾਂ ਰੌਲਾ ਪਾਉਂਦੇ ਜਾਂ ਤਾਂ ਵੀ ਸਾਡਾ ਸੋਚਣ ਦਾ ਨਜ਼ਰੀਆ ਸਿਰਫ ਇੱਕ ਪਾਸੇ ਨੂੰ ਹੁੰਦਾ? ਜਦੋਂ ਐਕਸੀਡੈਂਟ ਹੋਇਆ ਸੀਗਾ ਤਾਂ ਉਸ ਬੰਦੇ ਦੇ ਖਿਲਾਫ ਹਵਾ ਬਣੀ, ਰੱਜ ਕੇ ਬਣੀ, ਲੋਕਾਂ ਨੇ ਬਹੁਤ ਜ਼ਿਆਦਾ ਉਹਨੂੰ ਕੰਡੈਮ ਕੀਤਾ, ਬਹੁਤ ਜ਼ਿਆਦਾ ਉਸ ਨੂੰ ਕਹਿ ਸਕਦੇ ਆ ਕਿ ਵਾਇਰਲ ਕੀਤਾ। ਤੇ ਜਦੋਂ ਉਸ ਨੂੰ ਹੁਣ ਕੋਰਟ ਦੇ ਵਿੱਚ ਹਲੇ ਪੇਸ਼ ਕੀਤਾ ਗਿਆ ਹੈ, ਕੋਈ ਸਜ਼ਾ ਨਿਯਤ ਨਹੀਂ ਹੋਈ, ਤਾਂ ਹਵਾ ਦੂਜੇ ਪਾਸੇ ਨੂੰ ਚੱਲ ਗਈ। ਸੋ ਸੋਸ਼ਲ ਮੀਡੀਆ ਦੇ ਉੱਤੇ ਸਿਰਫ ਹਾਈਪ ਕ੍ਰੀਏਟ ਕਰ ਦੇਣਾ ਤੇ ਇੱਕ ਪੰਜਾਬੀ ਸਾਡਿਆਂ ਦੀ ਪ੍ਰੋਬਲਮ ਹੈ। ਇਹ ਤੇ ਸਰਕਾਰਾਂ ਬਦਲ ਦਿੰਦੇ ਨੇ ਇਮੋਸ਼ਨਸ ਦੇ ਪਿੱਛੇ। ਇਹ ਤੇ ਇੰਨੇ ਕੀ ਇਮੋਸ਼ਨਲ ਹੁੰਦੇ ਆ ਕਿ ਭਈ ਇਹਨਾਂ ਨੂੰ ਤੁਸੀਂ ਬਸ ਇੱਕ ਵਾਰੀ ਥੋੜਾ ਜਿਹਾ ਕਿਸੇ ਨਾ ਕੋਈ ਇੱਕ ਇਹੋ ਇਹੋ ਜਿਹਾ ਐਂਗਲ ਦੇ ਦਿਓ ਇਮੋਸ਼ਨਲ, ਤਾਂ ਫਿਰ ਇਹ ਤੁਹਾਡੇ ਮਗਰ ਭੱਜੇ ਤੁਰੇ ਆਉਂਦੇ ਆ। ਬੜਿਆਂ ਨੇ ਮੈਨੂੰ ਵੀ ਕਿਹਾ ਕਿ ਤੁਸੀਂ ਇੱਥੇ ਵੀਡੀਓ ਕਿਉਂ ਨਹੀਂ ਬਣਾਈ, ਤੇ ਮੈਂ ਕਿਹਾ ਮੈਨੂੰ ਵੀਡੀਓ ਬਣਾਉਣੀ ਚਾਹੀਦੀ ਹੈ, ਪਰ ਆਪਾਂ ਵੀਡੀਓ ਜਿਹੜੀ ਉਹ ਕਲੀਅਰਲੀ ਬਣਾਵਾਂਗੇ। ਬੀਇੰਗ ਏ ਜਰਨਲਿਸਟ ਮੈਨੂੰ ਹੁੰਦਾ ਕਿ ਆਪਾਂ ਐਕਸਪਲੇਨ ਢੰਗ ਦੇ ਨਾਲ ਚੀਜ਼ਾਂ ਤੁਹਾਡੇ ਸਾਹਮਣੇ ਰੱਖੀਏ। ਇਹੀ ਸੱਠ ਸੈਕਿੰਡ ਦੀ ਵੀਡੀਓ ਹੁੰਦੀ ਤਾਂ ਤੁਸੀਂ ਵੀ ਵਾਇਰਲ ਕਰ ਦਿੰਦੇ ਹੋ, ਤੁਹਾਨੂੰ ਵੀ ਉਹ ਚੀਜ਼ਾਂ ਚੰਗੀਆਂ ਲੱਗਦੀਆਂ ਨੇ, ਕਿਉਂਕਿ ਸੱਠ ਸੈਕਿੰਡ 'ਚ ਪੂਰੀ ਇਨਫੋਰਮੇਸ਼ਨ ਖਤਮ ਹੋ ਜਾਂਦੀ ਹੈ। ਪਰ ਨਹੀਂ, ਹਰ ਚੀਜ਼ ਨੂੰ ਸੋਚ ਵਿਚਾਰ ਕੇ ਸਹੀ ਢੰਗ ਤਰੀਕੇ ਨਾਲ ਤੇ ਥੋੜਾ ਦਿਮਾਗ ਦੇ ਨਾਲ ਵੀ ਸੋਚਿਆ ਕਰੋ, ਸਿਰਫ ਇਮੋਸ਼ਨ ਦੇ ਵਿੱਚ ਵਿਆਹ ਨਾ ਕਰੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਇਹ ਇਨਫੋਰਮੇਸ਼ਨ ਜ਼ਰੂਰ ਪਹੁੰਚੇ।